ਇੱਥੇ ਬੰਦਾ ਸਿੰਘ ਸੂਰੇ ਸਿੱਖੀ ਸਿੱਧ ਕੇ ਨਿਭਾਇਆ, ਕੱਢ ਪੁੱਤ ਦਾ ਕਲੇਜਾ ਉਹਦੇ ਮੂੰਹ ਦੇ ਵਿੱਚ ਪਾਇਆ।
ਝਾੜ ਮਾਸ ਸੀ ਜਮੂਰਾ ਨਾਲ ਲੋਚਿਆ, ਅੱਖ
ਹੋਈ ਨਹੀਂ ਸੀ ਹੋਈ ਸਰਦਾਰ ਦੀ। ਰੱਖ ਲੈ ਤਲੀ ਤੇ ਸੀਸ ਹੱਸ ਕੇ, ਲੰਘਣਾ ਜੇ ਗਲੀ ਪਿਆਰੇ ਯਾਰ ਦੀ। ਹਾਂ, ਰੱਖ ਲੈ ਤਲੀ ਤੇ ਸੀਸ ਹੱਸ ਕੇ, ਲੰਘਣਾ ਜੇ ਗਲੀ ਪਿਆਰੇ ਯਾਰ ਦੀ। ਕਰ ਮੌਤ ਨੂੰ ਕਬੂਲ, ਛੱਡ ਜੀਵਨ ਦੀ ਆਸ, ਕਾਸਾ ਸਬਰ ਬਣਾ ਕੇ ਨਿਤ ਕਰ ਅਰਦਾਸ।
ਹਾਸ਼ਮ ਇਸ਼ਕ ਸੁਖਾਲਾ ਨਾਹੀ, ਹਾਸ਼ਮ ਇਸ਼ਕ ਸੁਖਾਲਾ ਨਾਹੀ, ਮਰ ਕੇ ਆਸ਼ਕ ਥੀਂਦੇ, ਹਰਦਮ ਜਾਨ ਜਿਗਰ ਦਾ ਲਹੂ ਚੁਲੀਆਂ ਭਰ ਭਰ ਪੀਂਦੇ। ਮਹਾਨ ਜਰਨੈਲ, ਮਹਾਨ ਕੁਰਬਾਨੀ ਦੇ ਪੁੰਜ, ਜਿਨ੍ਹਾਂ ਦੀ ਬਦੌਲਤ ਇਹ ਭਾਰਤ ਦਾ ਮਹਾਨ ਜਰਨੈਲ, ਇੱਕ ਵਾਰੀ ਉਹਨੂੰ ਯਾਦ ਕਰਦੇ ਹੋਏ ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਗਦੀ ਹੋਵੇ, ਅਣਖ ਦਾ ਦੀਵਾ ਜਗਦਾ ਹੋਵੇ ਨਾ, ਤੇ ਫਿਰ ਬਹਾਦਰਾਂ ਨੂੰ ਯਾਦ ਕੀਤਾ ਜਾਂਦਾ, ਨਹੀਂ ਤੇ ਅੱਜ ਆਪਾਂ ਆਪਿਆਂ ਨੂੰ ਵੀ ਭੁੱਲਦੇ ਜਾ ਰਹੇ ਹਾਂ। ਜਿਹਨੇ ਪੈਦਾ ਕੀਤਾ ਹੁੰਦਾ, ਲੋਕ ਉਹਨੂੰ ਭੁੱਲ ਜਾਂਦੇ ਆ, ਤੇ ਇਹਨਾਂ ਬਹਾਦਰਾਂ ਨੂੰ ਯਾਦ ਕਰਨਾ ਤੇ ਬਹੁਤ ਵੱਡੀ ਕਿਰਪਾ ਕਹਿ ਸਕਦੇ ਗੁਰੂ। ਪੁੱਤ ਦੇਣਾ ਤੇ ਬਾਬਾ ਜੋਰਾਵਰ ਸਿੰਘ ਵਰਗਾ ਦੇ, ਬਾਬਾ ਫਤਿਹ ਸਿੰਘ ਵਰਗਾ ਦੇ। ਅੱਜ ਘਾਟ ਹੈ ਨਾ ਸਾਨੂੰ, ਉਹ ਘਾਟ ਤਾਂ ਹੀ ਪੂਰੀ ਹੋ ਸਕਦੀ ਜੇ ਅਸੀਂ ਗੁਰੂ ਕੀ ਸੰਗਤ ਕਰਾਂਗੇ। ਤੇ ਜਿੰਨਾ ਚਿਰ ਅਸੀਂ ਗੁਰੂ ਕੀ ਸੰਗਤ ਨਹੀਂ ਕਰਦੇ, ਯਾਦ ਰੱਖੋ, ਉਹਨਾਂ ਬਹਾਦਰਾਂ ਦੀ ਆਸ ਦਿਲਾਂ ਦੇ ਵਿੱਚੋਂ ਲਾਹ ਦਿਓ। ਅਸੀਂ ਇਹ ਚਾਹੁੰਦੇ ਜ਼ਰੂਰ ਹੈ ਕਿ ਆਪਣਾ ਰਾਜ ਹੋਵੇ, ਆਪਣਾ ਭਾਗ ਹੋਵੇ, ਆਪਣਾ ਤਖਤ ਹੋਵੇ ਔਰ ਸਾਡੇ ਆਪਣੇ ਹੁਕਮਰਾਨ ਹੋਣ ਤੇ ਸਾਡਾ ਆਪਣਾ ਹੁਕਮ ਚੱਲੇ। ਇਹ ਜੇ ਮਾਵਾਂ ਆਪਣਾ ਜੀਵਨ ਵਾਕਿਆ ਗੁਰੂ ਨੂੰ ਸਮਰਪਿਤ ਕਰਨ, ਕਿਉਂਕਿ ਮਾਂ ਦੀ ਕੀਤੀ ਹੋਈ ਅਰਦਾਸ ਜਿਹੜੀ ਹੈ ਬੱਚੇ ਨੂੰ ਮੌਤ ਦੇ ਮੂੰਹ ਵਿੱਚੋਂ ਵੀ ਜ਼ਿੰਦਗੀ ਦੇ ਦਿੰਦੀ ਹੈ, ਤੇ ਮਾਂ ਦੀ ਕੀਤੀ ਹੋਈ ਅਰਦਾਸ ਬੰਦੇ ਨੂੰ ਇੱਕ ਜੀਵਨ ਨਵਾਂ ਦੇ ਸਕਦੀ ਹੈ, ਉਹ ਗੁਰੂ ਕੀ ਸੰਗਤ ਵਿੱਚ ਬੈਠਿਆਂ। ਇਸ ਕਰਕੇ ਜਿਹੜੇ ਘਰਾਂ ਵਿੱਚ ਨੇ, ਉਹ ਹੌਲੀ ਹੌਲੀ ਕਰਕੇ ਆਪਣੇ ਘਰਾਂ ਦੇ ਕੰਮ ਨਿਬੇੜਦੇ ਹੋਏ ਪੰਡਾਲ ਦੇ ਵਿੱਚ ਸੱਜੋ।
ਜਿਹੜੇ ਆ ਗਏ ਨੇ ਉਹਨਾਂ ਨੂੰ ਜੀਵਾਂ ਆ। ਜਿਨ੍ਹਾਂ ਜਲ ਪਾਣੀ ਛਕ ਲਿਆ ਉਹ ਸੱਚ, ਜਿਨ੍ਹਾਂ ਨਹੀਂ ਛਕਿਆ ਉਹ ਆਪਣਾ ਜਲ ਪਾਣੀ ਛਕ ਆਓ। ਕਿਉਂਕਿ ਜਦੋਂ ਕੋਈ ਪ੍ਰਕਰਮ ਨੂੰ ਆਪਾਂ ਆਰੰਭ ਕਰਦੇ ਆ, ਜਦੋਂ ਫੌਜੀ ਪਰੇਡ ਕਰਦੇ ਉਹ ਕਾਹਦੇ ਵਾਸਤੇ ਕਹਿੰਦੇ ਵੀ ਸਾਵਧਾਨ ਹੋ ਜਾ। ਸਾਵਧਾਨ ਦਾ ਭਾਵ ਹੁੰਦਾ ਵੀ ਆਪਣੇ ਆਪ ਨੂੰ ਇਕਾਗਰ ਕਰ ਲਓ, ਤੇ ਜਿੰਨਾ ਚਿਰ ਬੰਦਾ ਇਕਾਗਰ ਨਹੀਂ ਕਰਦਾ ਓਨਾ ਚਿਰ ਗੁਰੂ ਤੋਂ ਕੁਝ ਪਾ ਨਹੀਂ ਸਕਦਾ। ਤੇ ਝੋਲੀ ਅੱਡਣੀ ਦੀ ਜਾਚ ਆ ਜਾਵੇ ਤੇ ਮੰਗਣ ਦੀ ਜਾਚ ਆਵੇ ਤੇ ਫਿਰ ਖਾਲੀ ਝੋਲੀ ਬੰਦਾ ਲੈ ਕੇ ਜਾਂਦਾ ਨਹੀਂ, ਖਾਲੀ ਝੋਲੀ ਲੈ ਕੇ ਜ਼ਰੂਰ। ਔਰ ਉਹ ਸੋਮਾ ਐਸਾ ਫੁੱਟਦਾ ਜਿਹੜਾ ਜਨਮਾਂ ਜਮਾਂਤਰਾਂ ਤੋਂ ਪਿਆਸੇ ਹੁੰਦੇ ਨੇ ਉਹਨਾਂ ਦੀ ਪਿਆਸ। ਗੁਰੂ ਨਾਨਕ ਦੇ ਘਰ ਦਾ ਸ਼ਬਦ ਸੀ, ਗੁਰੂ ਨਾਨਕ ਦੇ ਘਰ ਏਕਤਾ ਅਨੇਕ ਦਾ ਮਿਲਾਏ ਦਾ ਕੀ ਹੁਕਮ ਕੀ ਤੱਕ ਕੇਵਲ ਪ੍ਰਾਪਤੀ ਪਾਪ ਹੀ ਪ੍ਰਪੰਚ ਜਾਂਦੇ, ਪ੍ਰਪੰਚ ਬਣ ਜਾਂਦੇ, ਮਸਤਕ ਰੱਖ ਜਾਂਦੇ ਸਹਿਜ ਲਾਗੀ ਦੇਖ ਹੋਏ ਗੁਰੂ ਤੋੜ ਦਾ ਗੁਰੂ ਖੋਤੇ ਰੀਤ ਮਨ ਜਾਤੀ ਕਥਾ ਵੇਦਨ ਪ੍ਰਾਪਤੀ ਸ੍ਰੀ ਦੁਨੀਆ ਨੂੰ ਖਾਨੀ।
ਸਾਡੀ ਵੀ ਬਣਾ ਦੇ ਮਾੜੀ ਜੀ।
ਆਓ ਅੱਜ ਇੱਕ ਵਾਰੀ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ ਤਖਤ ਤੇ ਬਰਾਜਮਾਨ ਨੇ, ਸਾਢੇ ਬਵੰਜਾ ਲੱਖ ਦਾ ਕਮਰ ਦਾ ਕਮਰ ਕੱਸਾ ਲਾ ਕੇ ਤਖਤ ਬੈਠਾ, ਤੇ ਦਸਵੇਂ ਪਾਤਸ਼ਾਹ ਮਹਾਰਾਜ ਆਪ ਪ੍ਰਤੱਖ ਬੈਠੇ ਨੇ। ਪਰ ਗੱਲ ਇਹ ਹੈ ਵੀ ਜਿੰਨਾ ਚਿਰ ਗੁਰੂ ਨੂੰ ਪ੍ਰਤੱਖ ਮੰਨਦੇ ਨਹੀਂ ਤੇ ਗੁਰੂ ਦੇ ਦਰਸ਼ਨ ਨਹੀਂ।